ਕਹਿੰਦੇ ਵੀ ਸਿਸੋਦੀਆ ਸਾਹਿਬ ਨਾਲ ਕੰਗ ਸਾਹਿਬ ਦੀ ਮੀਟਿੰਗ ਹੋਈ ਹੈ ਤੇ ਹੁਣ ਮੀਟਿੰਗ ਵਾਸਤੇ ਬੁਲਾਇਆ ਗਏ ਹੈ ਜਾਂ ਫਿਰ ਮੀਟਿੰਗ ਦੇ ਵਿੱਚ ਕੀ ਹੋਇਆ, ਮਾੜਾ ਉਹ ਸਾਂਝਾ ਕਰੋ।
ਦੇਖੋ, ਓਬਵੀਅਸ ਗੱਲ ਹੈ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ ਸਿਸੋਦੀਆ ਸਾਹਿਬ, ਤਾਂ ਹੋ ਸਕਦਾ ਕਿ ਇਹਨਾਂ ਮਾਮਲਿਆਂ ਤੇ ਸੱਦਿਆ ਹੋਵੇ, ਸਮਝੋ ਨਾ, ਠੀਕ ਹੈ ਨਾ ਜੀ।
ਹੂੰ ਜੀ।
ਮੈਂ ਤਾਂ ਦੇਖੋ ਮੇਰੀ ਪੁੱਠੀ ਖੋਪੜੀ ਹੈ ਜੀ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਂ ਦੂਜੇ ਪਾਸੇ ਤੋਂ ਸੋਚਦਾ ਹੁੰਦਾ।
ਹਾਂ ਬਿਲਕੁਲ, ਇਹ ਤਾਂ ਐਕਸ਼ਨ ਤੇ ਜਾਂ ਕੋਈ ਗੱਲਬਾਤ ਹੋਣੀ ਸੀ ਇਸ। ਹੂੰ ਜੀ।
ਤੁਸੀਂ ਸਿਸੋਦੀਆ ਸਿੰਘ ਫੋਟੋ ਦੇਖ ਕੇ ਕਹਿ ਸਕਦੇ ਹੋ ਕਿ ਉਹਨੇ ਆਇਆ ਆਖਿਆ ਹੋਵੇਗਾ ਇਦਾਂ ਕਰ ਉਦਾਂ ਕਰ ਕੰਗ, ਪਰ ਮੈਂ ਦੂਜੇ ਪੱਖ ਤੋਂ ਦੇਖਦਾ, ਹੋ ਸਕਦਾ ਕਿ ਬੁਲਾਇਆ ਹੋਵੇ ਵੀ ਸੁਣ ਲਈ ਕਿ ਹਾਂ ਭਾਈ ਆ ਕੇ ਤੁਸੀਂ ਆਪਦਾ ਦੱਸੋ ਪੱਖ ਕੀ ਹੈ, ਇਹ ਵੀ ਤਾਂ ਹੋ ਸਕਦਾ ਨਾ।
ਹਾਂ, ਇੱਕ ਵੱਖ ਇਹ ਹੈ, ਇੱਕ ਵੱਖ ਉਹ ਹੈ ਜੀ। ਹੂੰ ਜਿਵੇਂ ਯੂ ਟਰਨ ਵਾਲੀ ਗੱਲ ਆਈ ਸੀ, ਉਹ ਵੀ ਤਾਂ ਹੋ ਸਕਦਾ ਵੀ ਕੀ ਕੀਤਾ ਜਾ ਸਕਦਾ।
ਸੋ ਗੱਲ ਇਹ ਹੈ ਨਾ ਕਿ ਜਦੋਂ ਤੱਕ ਉਹਦੀ ਦੂਸਰੀ ਪੋਸਟ ਐਗਜ਼ਿਸਟ ਕਰਦੀ ਹੈ ਮੈਂ ਖੜਾ, ਮੈਂ ਆਪਦੀ ਪੋਸਟ ਤੇ ਖੜਾ, ਮੈਂ ਨਹੀਂ ਡਿਲੀਟ ਕੀਤੀ।
ਹੂੰ ਜੀ।
ਨਹੀਂ ਤਾਂ ਮੈਨੂੰ ਕੋਈ ਬੰਦਾ ਗਲਤ ਕਰ ਦੇ। ਸਰ, ਇੱਕ ਦਿਨ ਸਾਢੇ ਨੌ ਵਜੇ ਆਪਣੇ ਕਿਸੇ ਸ਼ਖਸ ਨੇ ਫੋਨ ਫੋਨ ਕੀਤਾ ਕਿ ਬਈ ਇਹ ਮਸਲਾ ਇਦਾਂ ਨਹੀਂ ਸੀ, ਇਦਾਂ ਆਪਸ਼ਨਲ ਹੀ ਹੈ।
ਹੂੰ
ਮੈਂ ਉਸੇ ਵੇਲੇ ਰਾਤ ਨੂੰ ਆਨਲਾਈਨ ਹੋ ਕੇ ਤੇ ਆਪਦੀ ਪੋਸਟ ਰਿਮੂਵ ਕਰਤੀ ਸੀ। ਮੈਂ ਇਹੋ ਜਿਹਾ ਬੰਦਾ, ਠੀਕ ਹੈ ਨਾ ਜੀ, ਕੋਈ ਗਲਤੀ ਹੋ ਗਈ ਆ ਮੰਨਣ ਵਾਲਾ ਬੰਦਾ।
ਹੂੰ ਜੀ। ਹੂੰ
ਜਦ ਤੱਕ ਫੇਸਬੁੱਕ ਤੇ ਉਹਦੇ ਤੇ ਪੋਸਟ ਪਈ ਆ, ਮੈਂ ਆਪਣੀ ਪੋਸਟ ਤੇ ਕਾਇਮ ਆ ਯਾਰ। ਤੇ ਮੈਂ ਅੱਜ ਵੀ ਮੰਨਦਾ ਕਿ ਇਸ ਬੰਦੇ ਨੇ ਇੱਕ ਵਾਰੀ ਕੂਹਣੀ ਮੋੜ ਦਿੱਤਾ।
ਹੂੰ
ਤੁਸੀਂ ਯਾਰ ਸਹਿਮਤ ਹੋ ਹੋਵੋ ਨਾ ਹੋਵੋ, ਮੈਂ ਮੈਂ ਕਿਹਾ ਕੋਈ ਮੈਨੂੰ ਸਪੋਰਟ ਕਰੋ ਕਿਸੇ ਮੁੱਦੇ ਤੇ, ਮੇਰੇ ਤਾਂ ਥੱਲੇ ਵਾਧੂ ਕਮੈਂਟ ਕਰੀ ਜਾਂਦੇ ਸਰ।
ਜੀ। ਹੂੰ
ਪਰਮਾਤਮਾ ਨੇ ਬਹੁਤ ਮਾਦਾ ਰੱਖਿਆ ਜੀ, ਮੈਂ ਇਕੱਲਾ ਕਹਿੰਦਾ ਨਹੀਂ, ਮੈਂ ਬਹੁਤ ਕੁਝ ਸੁਣਦਾ ਇੱਕ ਦਿਨ 'ਚ।
ਜੀ।
ਹਾਂ, ਜਿੱਥੇ ਜਵਾਬ ਦੇਣ ਦੀ ਲੋੜ ਹੁੰਦੀ ਮੈਂ ਫਿਰ ਠੋਕ ਕੇ ਦੇ ਦਿੰਦਾ ਵੀ ਇਹ ਜਵਾਬ। ਆਮ ਤੌਰ ਤੇ ਰਿਪਲਾਈ ਨਹੀਂ ਛੇਤੀ ਕੀਤਾ, ਜਿੱਥੇ ਫਿਰ ਕਿਤੇ ਹੋਵੇ ਤੇ ਫਿਰ ਉੱਥੇ ਮੈਂ ਦਿੰਦਾ ਵੀ ਆ ਜਵਾਬ, ਜਿੱਥੇ ਦੇਣਾ ਬਣਦਾ।
ਹੂੰ ਜੀ ਜੀ।
ਸੋ ਇਹ ਆਪੋ ਆਪਣੀ ਸੋਚ ਹੈ ਨਾ ਜੀ, ਤੁਸੀਂ ਕਿਸੇ ਐਂਗਲ ਤੋਂ ਸੋਚ ਰਹੇ, ਮੈਂ ਕਿਸੇ ਐਂਗਲ ਤੋਂ ਸੋਚ ਰਿਹਾ।
ਹੂੰ
ਤੁਸੀਂ ਤਾਂ ਅੱਜ ਦਿਨੇਸ਼ ਚੱਡਾ ਬਾਰੇ ਵੀ ਕਹਿ ਰਹੇ ਸੀਗੇ ਮੇਰੇ ਪੋਸਟ ਦੇ ਥੱਲੇ, ਮੈਂ ਤਾਂ ਅੱਜ ਦਿਨੇਸ਼ ਚੱਡਾ ਬਾਰੇ ਵੀ ਕਿਹਾ।
ਜੀ। ਆਓ, ਜਿੰਨਾ ਚਿਰ ਅਗਲਾ ਖੜਾ ਹੈ ਤੇ ਆਪਾਂ ਵੀ ਖੜੇ ਹਾਂ।
ਅੱਛਾ, ਉਹ ਉਹਨਾਂ ਨੂੰ ਵੀ ਮੈਂ ਬਹੁਤ ਪੁਰਾਣਾ ਜਾਣਦਾ।
ਹੂੰ
ਕੋਈ ਕਹਿ ਸਕਦਾ ਹਾਂ ਇਹ ਵੀ ਯਾਰੀਆਂ ਪਕਾਉਣ ਵਾਲੀ ਗੱਲ ਸਰ, ਉਹ ਉਹਨਾਂ ਨੂੰ ਮੈਂ ਜਾਣਦਾ ਜਦੋਂ ਆਲਮ ਵਾਲੇ ਆਏ ਸੀਗੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਜਾਣਦਾ, ਉਦੋਂ ਆਰਟੀਆਈ ਐਕਟਿਵਿਸਟ ਹੁੰਦੇ ਸੀਗੇ ਉਹ, ਠੀਕ ਹੈ ਨਾ ਜੀ, ਆਰਟੀਆਈ ਐਕਟਿਵਿਸਟ ਹੁੰਦੇ ਸੀ, ਉਹ ਖੁਦ ਜ਼ਮੀਨ ਦੇ ਮਾਲਕ ਹੈ, ਖੁਦ ਮੇਰੇ ਖਿਆਲ ਦੇ ਨਾਲ ਉਹਨਾਂ ਦੇ ਪਿੰਡ ਹੈ ਜੀ ਰੋਪੜ ਤੋਂ ਬਾਹਰ।
ਹੂੰ ਜੀ। ਹੂੰ
ਤਾਂ ਮਤਲਬ ਕਿ ਉਹ ਉੱਥੇ ਵੀ ਕੁਝ ਲੋਕਾਂ ਨੇ ਕਿਹਾ ਕਿ ਯੂ ਟਰਨ ਮਾਰ ਜਾਏਗਾ। ਸਰ ਕਿੰਨੇ ਘੰਟੇ ਬੀਤ ਗਏ, ਨਹੀਂ ਮਾਰਿਆ ਯੂ ਟਰਨ, ਅਗਲੇ ਨੇ ਠੋਕ ਕੇ ਵੀਡੀਓ ਪਾਈ ਹੈ।
ਜੀ। ਹੂੰ
ਕਾਰਨ ਜੋ ਮਰਜ਼ੀ ਹੋਵੇ, ਸਿਆਸੀ ਬੰਦੇ ਨੇ ਸਰ, ਪਾਰਟੀ ਨਾਲ ਵੀ ਬੱਝੇ ਨੇ, ਪਰ ਗੱਲ ਇਹ ਹੈ ਕਿ ਐਨ ਮੌਕੇ ਤੇ ਇਹ ਵੇਖੋ ਕਿ ਭਾਈ ਕਿਹੜੇ ਬੰਦੇ ਨੇ ਕਹਾਣੀ ਨੂੰ ਮੋੜਾ ਦਿੱਤਾ ਹੈ।
ਬਿਲਕੁਲ ਜੀ। ਜੀ।
ਹਰੇਕ ਬੰਦੇ ਦਾ ਇੱਕ ਰੋਲ ਹੁੰਦਾ। ਕਈ ਵਾਰ ਕਿਸੇ ਫਿਲਮ ਦੇ ਵਿੱਚ ਕੋਈ ਬੰਦਾ ਇੱਕ ਮਿੰਟ ਲਈ ਇੱਕ ਸੀਨ ਵਾਸਤੇ ਹੁੰਦਾ, ਪਰ ਉਹੀ ਕਹਾਣੀ ਦਾ ਟਵਿਸਟ ਹੁੰਦਾ ਹੈ ਜੀ।
ਹੂੰ ਬਿਲਕੁਲ, ਬਹੁਤ ਸਾਰੀਆਂ ਫਿਲਮਾਂ 'ਚ ਆਪਾਂ ਦੇਖਦੇ ਹਾਂ ਇੱਦਾਂ ਨਾ।
ਹਾਂਜੀ ਹਾਂਜੀ
ਖੈਰ, ਇੱਕ ਕਾਹਲੋਂ ਸਾਹਿਬ ਦਾ ਕਮੈਂਟ ਪੜ੍ਹ ਦਿੰਦੇ ਹਾਂ ਜੀ, ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ।
ਹਾਂਜੀ।
ਇਹ ਕਹਿੰਦੇ ਕਿ ਕੰਗ ਸਾਹਿਬ ਨੇ ਕਲੀਅਰ ਕਰਤਾ ਸੰਸਦ ਭਵਨ ਦੇ ਬਾਹਰ ਕਿ ਸਿਸੋਦੀਆ ਜੀ ਨਾਲ ਮੇਰੀ ਜਿਹੜੀ ਗੱਲ ਆਪਰੇਸ਼ਨ ਸੰਧੂਰ ਬਾਰੇ ਹੋਈ ਸੀ, ਜਿਹੜਾ ਸੰਸਦ ਦੇ ਵਿੱਚ ਬੋਲਣਾ ਸੀ, ਇਹ ਇਹਨਾਂ ਦਾ ਪੱਖ ਹੈ, ਆਪਾਂ ਸਾਹਮਣੇ ਰੱਖਦਾ।
ਅੱਛਾ ਜੀ, ਲਓ ਲਓ ਦੱਸੋ। ਹੁਣ ਗੱਲ ਇਹ ਹੈ ਨਾ ਕਿ ਤੁਸੀਂ ਹੁਣ ਫੋਟੋ, ਨਹੀਂ ਨਹੀਂ ਉਹੀ ਗੱਲ ਹੈ ਨਾ ਕਿ ਆਪਾਂ ਅੰਦਾਜ਼ਾ ਲਾ ਲਈਏ ਕਿ ਯਾਰ ਆਹ ਗੱਲ ਹੋਈ ਹੋਏਗੀ, ਆਹ ਗੱਲ ਹੋਈ ਹੋਏਗੀ।
ਇਹ ਤੇ ਹੁਣ ਇਹ ਤਾਂ ਗੱਲ ਤੀਜੀ ਨਿਕਲੀ, ਦੋਨਾਂ ਤੋਂ ਵੀ ਵੱਖਰੀ ਤੀਜੀ ਗੱਲ ਨਿਕਲੀ। ਹੂੰ
ਚਲੋ ਆਪਾਂ ਦੇਖ ਲੈਂਦੇ ਹਾਂ ਕਿ ਬੋਲੇ ਵੀ ਕੀ ਹੈ।
ਜੀ ਜੀ ਜੀ।
Malvinder Singh Kang ji.
ਆਹ ਲਓ ਚੱਕੋ।
सभापति जी, स्पीकर ऑन कर दो जी प्लीज।
ਹਾਂ, ਸਪੀਕਰ ਔਨ ਕਰ ਦਿਓ,
Thank you, thank you sir.
ਆਪਾਂ ਇਹ ਵੀ ਦੇਖ ਲੈਂਦੇ ਕੀ ਬੋਲ ਰਹੇ।
Sir, दुनिया में जब धार्मिक आजादी और ह्यूमन वैल्यूज की बात होगी या उसमें सबसे बड़ी शहादत की बात होगी, तो दुनिया में कोई इतनी बड़ी शहादत नहीं है जितनी गुरु तेग बहादुर साहब, जो नौवें गुरु थे, आज से साढ़े तीन सौ साल पहले उन्होंने धार्मिक आजादी और ह्यूमन वैल्यूज के लिए अपनी शहादत दी थी। मैं सर जिस लोकसभा को रिप्रेजेंट करता हूं, श्री Anandpur Sahib, उन गुरु साहब का जो शहादत का सफर था सर, आज से साढ़े तीन सौ साल पहले श्री अनंतपुर साहब से शुरू हुआ था, जहां कश्मीर के लोगों ने उन्हें उनसे आकर आग्रह किया था कि हमारे धर्म पे बहुत बड़ा संकट है, ह्यूमन वैल्यूज पे बड़ा संकट है।
ਹੂੰ
तो गुरु साहब ने वो सफर श्री अनंतपुर साहब से शुरू किया और आज जहां हम लोग खड़े हैं सर, दिल्ली के चांदनी चौक पर उनकी शहादत हुई थी सर।
ਹੂੰ
मैं भारत सरकार से आग्रह करता हूं, हालांकि साढ़े तीन सौ साल की जो शहादत के समागम है उसको लेकर पंजाब सरकार, हमारे मुख्यमंत्री भगवंत मान जी बहुत बड़े समागम की तैयारियां सरकार कर रही है और मुझे पूरी उम्मीद है कि भारत सरकार भी उनकी शहादत को समर्पित बहुत बड़े कार्यक्रम करेगी। लेकिन मेरा आग्रह, एक छोटा सा आग्रह है भारत सरकार से कि जो new new Delhi railway station है, जो चांदनी चौक से बिल्कुल लगा हुआ है, उस न्यू दिल्ली रेलवे स्टेशन का नाम साढ़े तीन सौ साल गुरु तेग बहादुर की शहादत के अवसर पर उनके नामकरण किया जाना।
क्या बात, क्या बात।
ਕੀ ਬਾਤ ਹੈ। ਫਿਰ ਮੰਨਦੇ ਹੋ ਬੰਦੇ ਨੇ ਗੱਲ ਵੀ ਤੁਸੀਂ ਹੁਣ ਦੇਖੋ ਫਸਾ ਲਿਆ ਨਾ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਕਿ ਤੁਸੀਂ ਫਲਾਣਾ ਗੁੜਗਾਉਂ ਨੂੰ ਕਰਤਾ ਗੁਰੂਗ੍ਰਾਮ, ਫਲਾਂ ਕਰਤਾ।
ਹੂੰ ਜੀ। ਹੂੰ
ਸਰ ਇਹੀ ਹੁੰਦੀ ਹੈ ਦੂਰਦਰਸ਼ਤਾ।
ਜੀ ਜੀ।
ਮਾਲਵਿੰਦਰ ਸਿੰਘ ਕੰਗ ਨੇ ਆਪਣੀ ਕੌਮ ਦੀ ਗੱਲ ਵੀ ਕਰਤੀ, ਨਾਲ ਭਾਰਤੀ ਜਨਤਾ ਪਾਰਟੀ ਨੂੰ ਫਸਾ ਵੀ ਦਿੱਤਾ, ਕਿਉਂਕਿ ਸਨਾਤਨੀ ਮਤ ਵਾਲੇ ਕੋਈ ਵੀ ਬੰਦਾ ਲੈ ਲਓ, ਗੁਰੂ ਤੇਗ ਬਹਾਦਰ ਜੀ ਦੀ ਬਹੁਤ ਪੂਜਾ ਕਰਦਾ ਹੈ, ਬਹੁਤ ਪੂਜਾ ਕਰਦਾ ਹੈ ਜੀ।
ਹੂੰ ਜੀ, ਬਿਲਕੁਲ ਸਤਿਕਾਰ ਕਰਦੇ ਨੇ ਬਹੁਤ ਜ਼ਿਆਦਾ ਜੀ।
ਸੋ ਇਸ ਕਰਕੇ ਉਹਨਾਂ ਨੂੰ ਅੜਾ ਵੀ ਲਿਆ।
ਹੂੰ
ਆਹੀ ਹੁੰਦਾ ਜੀ, ਠੀਕ ਹੈ ਨਾ? ਆ ਵੀ ਕਿੱਡੀ ਸੋਹਣੀ ਗੱਲ ਹੋ ਗਈ।
ਜੀ ਜੀ ਜੀ।
ਚਲੋ ਬਹੁਤ ਵਧੀਆ ਗੱਲ ਹੈ।
ਬਹੁਤ ਸੋਹਣੀ ਗੱਲ ਹੈ, ਬਿਲਕੁਲ।
ਤੁਸੀਂ ਹੁਣ ਕਮੈਂਟ ਕੀਤਾ, ਆਪਾਂ ਨਾਲ ਦੀ ਨਾਲ ਕੱਢ ਕੇ ਵੀਡੀਓ ਪਲੇ ਕਰਤੀ ਵੀ ਕੀ ਬੋਲੇ ਆ, ਤਾਂ ਦੇਖ ਲਓ ਜੋ ਬੋਲੇ ਆ।
ਹੂੰ ਜੀ ਜੀ।
ਠੀਕ ਹੈ, ਭਾਰਤੀ ਜਨਤਾ ਪਾਰਟੀ ਨੂੰ ਫਸਾ ਵੀ ਲਿਆ, ਕਿਉਂਕਿ ਗੁਰੂ ਤੇਗ ਬਹਾਦਰ, ਮੈਂ ਜਿਵੇਂ ਕਹਿੰਦਾ ਕਿ ਹਰੇਕ ਸਨਾਤਨੀ ਨਤਮਸਤਕ ਹੁੰਦਾ ਉਹਨਾਂ ਦੇ ਅੱਗੇ, ਤੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਵਾਸਤੇ ਉਹਨਾਂ ਨੇ ਇੱਕ ਕਹਿ ਲਓ ਮੁਸ਼ਕਲ ਵੀ ਖੜੀ ਕਰ ਦਿੱਤੀ ਜੀ, ਨਾ ਨਹੀਂ ਕਰ ਸਕਦੇ ਹੋ।
ਹਾਂ ਬਿਲਕੁਲ। ਜੀ ਜੀ। ਹੂੰ ਕਿਉਂਕਿ ਮੋਦੀ ਸਾਹਿਬ ਵੀ ਕਹਿੰਦੇ ਨੇ ਕਈ ਵਾਰੀ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਸਤਿਕਾਰ ਕਰਦੇ ਹਾਂ।
ਹਾਂਜੀ ਬਿਲਕੁਲ ਬਿਲਕੁਲ। ਤੇ ਦੂਜੇ ਪਾਸੇ ਆਪਣੀ ਗੱਲ ਵੀ ਕਹਿ ਲਈ, ਤੇ ਨਾਲ ਤੀਜੇ ਪਾਸੇ ਸਪਸ਼ਟ ਵੀ ਕਰ ਦਿੱਤਾ, ਤੇ ਚੌਥੇ ਪਾਸੇ ਪੋਸਟ ਵੀ ਖਲੋਤੀ ਦੀ ਖਲੋਤੀ ਹੈ।
ਜੀ। ਹੂੰ ਜੀ ਜੀ ਜੀ। ਆ ਗੁਰਦਾਸ ਜੀ, ਇੱਦਾਂ ਕੋਈ ਭਾਜੀ ਕੋਈ ਗੱਲ ਨਹੀਂ ਹੁੰਦੀ ਕਿ ਕਿਸੇ ਦਾ ਖਾਸ ਕਮੈਂਟ ਨਹੀਂ ਲੈਣਾ ਅਸੀਂ, ਕੋਈ ਕਮੈਂਟ ਹੁੰਦਾ ਤੇ ਅਸੀਂ ਸਭ ਦੇ ਲੈਂਦੇ ਹਾਂ।
ਹਾਂਜੀ, ਨਹੀਂ ਨਹੀਂ, ਅਸੀਂ ਸਾਰਿਆਂ ਦੇ ਲੈਨੇ। ਅਸੀਂ ਤੇ ਦੇਖੋ ਜਿਹੜੀ ਮੇਰੀ ਕੋਈ ਆਲੋਚਨਾ ਕਰਦਾ ਸੀ ਤਾਂ ਉਹ ਵੀ ਲੈ ਲੈਨੇ ਆ ਜੀ।
ਉਹ ਹੀ ਲੈ
ਸਾਡੀ ਯਾਰੀ ਦਿਲਦਾਰੀ ਹੈ ਜੀ। ਜਿੰਨੇ ਕਮੈਂਟ ਦੇਖੋ, ਕੋਈ ਗਾਲ ਮੰਦਾ ਕਰੇ ਜਾਂ ਕੋਈ ਇਹੋ ਜਿਹਾ ਸ਼ਬਦ ਬੋਲੇ, ਕੋਈ ਨਿੱਜੀ ਹਮਲਾ ਕਰੇ, ਅਸੀਂ ਉਹਦੇ ਕਈ ਵਾਰ ਹੋ ਜਾਂਦੇ ਤਲਖ ਹੋ ਜਾਂਦੇ ਜਾਂ ਥੋੜਾ ਸਖਤ ਹੋ ਕੇ ਉਹਨੂੰ ਕਰਦੇ ਨੇ ਰਿਮੂਵ ਵਗੈਰਾ।
ਹੂੰ ਹੂੰ
ਅਦਰਵਾਈਜ਼ ਕੋਈ ਵੀ ਕਮੈਂਟ ਕੋਈ ਆਲੋਚਨਾਤਮਕ ਹੋਵੇ, ਕੋਈ ਮਤਲਬ ਕਿ ਨੈਗੇਟਿਵ ਵੀ ਹੋਵੇ, ਅਸੀਂ ਤਦ ਵੀ ਕੋਈ ਠੀਕ ਹੈ ਉਹਦੇ ਚ ਗੱਲ ਚੰਗੀ ਲੱਗੇ ਜ਼ਰੂਰ ਕਰਦੇ ਹਾਂ।
ਹਾਂਜੀ ਹਾਂਜੀ ਕਰਦੇ ਹਾਂ ਗੱਲ ਜਿਹੜੀ ਵੀ ਸਾਨੂੰ ਲੱਗਦੀ ਹੈ ਅਸੀਂ।
ਪਰ ਆਪਣੇ ਕੋਲ ਸੀਮਤ ਹੈ ਨਾ, ਸਮਾਂ ਸੀਮਤ ਹੈ।
ਸਮਾਂ ਸੀਮਿਤ ਹੈ ਮਿੰਟੂ ਜੀ, ਤੇ ਬਿਲਕੁਲ।
ਵੈਸੇ ਵੀ ਜ਼ਿੰਦਗੀ 'ਚ ਸਮਾਂ ਸੀਮਤ ਹੈ ਯਾਰ, ਹੱਸ ਖੇਡ ਲਿਆ ਕਰੋ, ਨਾਰਾਜ਼ਗੀਆਂ ਨਾ ਕਰਿਆ ਕਰੋ ਯਾਰ।
ਜੀ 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 ਕੱਲ ਵੀ ਤੁਸੀਂ ਕਿਹਾ ਸੀ ਵੀ ਸਫ਼ਰ ਹੈ ਬਈ ਆਪਦਾ ਆਪਦੇ ਹਿਸਾਬ ਨਾਲ ਕਰੋ।
ਹਾਂਜੀ ਹਾਂਜੀ, ਮੈਂ ਆਵਾਜ਼ ਬੰਦ ਕਰ ਦੇਵਾਂ ਜੀ। ਹਾਂਜੀ, ਹੁਣ ਬੋਲੋ ਤੁਸੀਂ, ਨਹੀਂ ਤਾਂ ਤੁਹਾਡੀ ਆਵਾਜ਼ ਬੰਦ ਹੋ ਜਾਣੀ ਹੈ।
ਜੀ, ਤੇ ਮੈਂ ਮੈਂ ਗੱਲ ਨਹੀਂ ਨਹੀਂ, ਮੈਂ ਆਵਾਜ਼ ਬੰਦ ਨਹੀਂ ਕਰਨੀ, ਅਜੇ ਪੰਦਰਾਂ ਮਿੰਟ ਪਏ ਨੇ ਤੇ ਕਾਫੀ ਗੱਲਾਂ ਆਪਾਂ ਕਰਨੀਆਂ ਨੇ।
ਹੂੰ
ਆਪਾਂ ਥੋੜ੍ਹੇ ਜਿਹੇ ਆਪਣੇ ਏਰੀਏ ਦੀ ਗੱਲ ਕਰ ਲਈਏ ਮਿੰਟੂ ਜੀ। ਪਹਿਲਾਂ ਵੀ ਆਪਾਂ ਗੱਲ ਕੀਤੀ ਆਪਣੇ ਏਰੀਏ ਦੀ, ਤੁਸੀਂ ਦੱਸਿਆ ਕਿ ਸਾਡੇ ਪਿੰਡਾਂ ਵਾਲੇ ਪਾਸੇ ਜਿਹੜਾ ਉਧਰ ਪੋਟਾਸ਼ੀਅਮ, ਉਦੋਂ ਜਦੋਂ ਪੋਟਾਸ਼ੀਅਮ ਦੀ ਖਬਰ ਆਈ ਤੇ ਕਾਫੀ ਚੀਜ਼ ਚਰਚਾ ਵੀ ਹੋਈ ਉਹਦੀ।
ਹੂੰ
ਹੁਣ ਤੇ ਕਹਿੰਦੇ ਪੋਟਾਸ਼ੀਅਮ ਦੇ ਨਾਲ ਨਾਲ ਜਿਹੜਾ ਨਮਕ ਹੈ, ਲੂਣ ਹੈ, ਉਹਦੇ ਮਿਲਣ ਦੀਆਂ ਵੀ ਖਬਰਾਂ ਨੇ। ਤੇ ਇੱਕ ਵਾਰੀ ਇਹ ਗੱਲ ਠੰਡੀ ਜਿਹੀ ਪੈ ਗਈ ਸੀ, ਮੈਨੂੰ ਲੱਗਦਾ ਲੋਕ ਵੀ ਥੋੜ੍ਹੇ ਜਿਹੇ ਰਾਹਤ ਦੇ ਵਿੱਚ ਸੀ ਕਿ ਚਲੋ ਮਸਲਾ ਟਲਿਆ, ਪਰ ਆਹ ਲੂਣ ਦੀ ਖਬਰ ਦੇ ਨਾਲ ਨਾਲ ਇਹ ਨਮਕੀਨ ਫੇਰ ਹੋ ਗਿਆ ਮਸਲਾ।
ਹੂੰ।
ਤੇ ਹੁਣ ਤੇ ਇਸ ਖੇਤਰ ਦੇ ਵਿੱਚ ਮੈਨੂੰ ਲੱਗਦਾ ਕਿ ਜਲਦੀ ਕੋਈ ਐਕਟੀਵਿਟੀ ਵੀ ਸ਼ੁਰੂ ਹੋ ਸਕਦੀ ਹੈ ਫਿਰ।
ਦੇਖੋ, ਐਕਟੀਵਿਟੀ ਤਾਂ ਹੁਣ ਪਤਾ ਨਹੀਂ ਹੈ। ਅੱਜ ਦੈਨਿਕ ਭਾਸਕਰ ਦੇ ਪਹਿਲੇ ਪੰਨੇ ਤੇ ਜਦੋਂ, ਕਿਉਂਕਿ ਕਬਰ ਵਾਲਾ ਜਿਹੜਾ ਪਿੰਡ ਹੈ ਨਾ, ਬਸ ਸਮਝੋ ਕਿ ਬੰਦਾ ਉਦੋਂ ਉੱਥੋਂ ਰਿੜਿਆ, ਕਬਰ ਵਾਲਾ ਗੇਟ ਤੇ ਗਾਂਹ ਸਾਡਾ ਪਿੰਡ ਆ ਜਾਂਦਾ।
ਜੀ। ਹੂੰ।
ਮਤਲਬ ਕਿ ਅਸੀਂ ਨਾਲ ਨਾਲ ਆ ਬਿਲਕੁਲ।
ਨਾਲ ਨਾਲ ਹੈ ਜੀ।
ਸਾਡੀਆਂ ਬਹੁਤ ਸਾਰੀਆਂ ਰਿਸ਼ਤੇਦਾਰੀਆਂ, ਲਿਹਾਜ਼ਾਂ ਯਾਨੀ ਉੱਥੇ ਨੇ ਕਬਰ ਵਾਲੇ ਪਿੰਡ 'ਚ।
ਹੂੰ
ਮੈਂ ਬਚਪਨ 'ਚ ਬਹੁਤ ਸਾਰੀਆਂ ਛੁੱਟੀਆਂ, ਮਾਤਾ ਜੀ ਦੇ ਮਾਸੀ ਜੀ ਉੱਥੇ ਆ, ਤੇ ਬਹੁਤ ਸਾਰੀਆਂ ਛੁੱਟੀਆਂ ਉਹਨਾਂ ਢਾਣੀਆਂ ਤੇ।
ਹੂੰ।